ਚੱਲੇ ਆਂ ਜੀ ਸਹਿਜ ਦਾ ਰਿਜ਼ਲਟ ਲੈਣ ਤੇ ਵੇਖਦੇ ਆਂ ਜੀ ਕੀ ਕੀਤਾ ਨੇ ਉੱਥੇ। ਕੀ ਕਹਿਣਾ? ਹੈਂ? ਡਰ ਲੱਗਣ ਡਿਆ? ਪੇਪਰ ਸਹੀ ਨਹੀਂ ਹੋਏ? ਮੈਨੂੰ ਤਾਂ ਆਪ ਡਰ ਲੱਗਣ ਡਿਆ, ਪੈਸੇ ਇੰਨੇ ਲੱਗ ਜਾਂਦੇ ਆ। ਹਾਂ, ਕੀ ਮੈਂ ਗਿਆ? ਦਊਗੀ, ਦਊਗਾ।
ਕਿੰਨੇ ਆ ਗਏ ਆ?
ਪਤਾ ਨਹੀਂ।
ਚਲ ਆ ਜਾ, ਵੇਖ ਲੈਂਦੇ ਆਂ। ਲਿਆ ਵੇਖ ਲੈਂਦੇ ਆਂ। ਆ ਗਈ ਆ। ਆਹ ਤੇਰੀ ਫੋਟੋ ਕੀ, ਸਹਿਜਦੀਪ ਸਿੰਘ, ਥਰਡ ਸੈਸ਼ਨ 2024-25।
ਲੈ, ਇਹਦੀ ਆ ਜੇ ਰਿਪੋਰਟ ਕਾਰਡ। ਸਹਿਜ ਦੇ ਪਿੱਛੇ ਰਿਜ਼ਲਟ ਹੀ।
ਹੈਂ?
ਇਹਦੇ ਪਿੱਛੇ ਹੀ ਹੋਰ ਰਿਜ਼ਲਟ। ਕਿੰਨੇ ਆ ਗਏ?
ਵੇਖ।
77.90%। ਠੀਕ ਆ, ਬੜੇ ਆ।
ਹੈਂ, ਬੜੇ ਆ?
77। 70 ਤਾਂ ਹੋ ਗਿਆ।
ਥੋੜੇ ਘੱਟ ਨਹੀਂ ਹੋਣੇ?
ਯਾਰ, ਇਹ ਫਿਰ ਵੀ ਠੀਕ
ਮੈਂ 90 90 ਲੈਂਦਾ ਰਿਹਾ ਪਰਸੈਂਟ ਜਦੋਂ ਮੈਂ ਹੁੰਦਾ ਥਰਡ ਫੋਰਥ ਚ। 500 ਦਾ 390 ਨੰਬਰ।
ਆ 500 ਚੋਂ 399 ਹੈ ਨਾ?
90 ਕੁ ਲਾ ਲਓ। ਹਾਂ। 10 ਨੰਬਰ ਘੱਟ 500 ਤੋਂ। ਜਾਂ ਫਿਰ 400 ਕੁ ਲੈ ਆਂਦਾ, ਫਿਰ 80 ਆ ਜਾਂਦੇ। 11 ਨੰਬਰ ਲੈ ਆਂਦਾ।
B1 ਆਈ ਗ੍ਰੇਡ। ਤੁਸੀਂ ਨਾ ਕਿਤੇ ਇਹ ਨਾ ਲੈ ਜਾਓ ਕਿਤੇ ਕਹਿਣਾ ਗ੍ਰੇਡ।
ਏ ਗ੍ਰੇਡ ਹੁੰਦਾ ਜਿਹੜਾ 90 ਦੇ ਉੱਤੇ ਹੁੰਦਾ, 99 ਲੈ।
ਚੱਲ ਠੀਕ ਹੈ ਫਿਰ ਵੀ।
ਚਲੋ।
ਕਾਮਯਾਬ ਹੈ ਮੁੰਡਾ।
ਉਮੀਦ ਤਾਂ ਮੈਨੂੰ ਇੰਨੀ ਹੈਗੀ। ਹੋਰ ਕੀ ਕੀ ਇੱਥੇ? ਪੈਨ ਲੱਗ ਗਏ ਉਹ।
ਹਾਂ।
ਉਹਨਾਂ ਨੇ ਕਿਹਾ ਸੀ ਆਪੇ ਲੈ ਲੈਣੇ ਸੀਗੇ। 19,000 ਫੀਸ ਲੈ ਕੇ ਤੇ ਦੋ ਪੈਨ ਦਿੱਤੇ।
5 ਰੁਪਏ ਦਾ ਪੈਨ ਫ੍ਰੀ ਦਿੱਤਾ ਆ, ਦੱਸ ਕਿਹੜੀ ਆਖਰ।
ਨਹੀਂ, 19,000 ਲੈ ਕੇ ਤੇ ਉਹਨਾਂ ਨੇ ਦੋ ਪੈਨ ਦਿੱਤੇ। ਪਾਊਚ ਦੇ ਉਹਨੂੰ।
ਇਹ ਤਾਂ ਸਕੂਲ ਦੇ ਸਕੀਮਾਂ ਸਾਰੀਆਂ।
ਬਸ ਏਦਾਂ ਹੀ ਆ।
10 ਰੁਪਈਆਂ ਦੇ ਪੈਨ 'ਚ ਹੀ ਸਟੈਂਡਰਡ ਦਿਖਾਤਾ ਇਹਨਾਂ ਨੇ।
ਬਸ ਏਦਾਂ ਹੀ ਆ ਤੇ।
ਇਹ ਹੀ ਆ।
ਐਵੇਂ ਹੀ ਆ। ਚਲੋ ਫਿਰ।
ਸਿੰਘ।
ਤੇਰੀ ਕਿੱਥੇ ਫੋਟੋ?
ਸੇਵਾ ਸਿੰਘ।
ਆਈ, ਆਈ ਖਲੋਤਾ।
ਰਹਿਮਤਪ੍ਰੀਤ ਕੌਰ, ਪ੍ਰਿਆਨ, ਮਸੀਦਾ ਸਿੰਘ।
ਚੱਲ ਲਿਖਿਆ ਆ, ਲਿਖਿਆ ਭਰਾ ਤੇਰਾ ਨੰਬਰ।
ਹਾਂ, ਸਹਿਜਦੀਪ ਸਿੰਘ।
ਆ ਦੇ ਦੀਂ, ਮੈਂ ਫਰੇਮ ਕਰ ਦੂੰਗਾ। ਹਨਾ ਫੋਟੋ? ਓਏ, ਇਹ ਦੋਵੇਂ ਪਾਸੇ ਫਰੇਮ ਕਰਨੀ ਪੈਣੀ।
ਹਾਂਜੀ।
ਇਹ ਕੀ ਚੱਕਰ ਆ? ਨਹੀਂ, ਉਹਨਾਂ ਨੇ ਵੈਸੇ ਹੀ ਰੱਖਣਾ ਵੀ। ਲੈ, ਇਹ ਕੀ ਚੱਕਰ ਵੀ?
ਇੱਕ ਤੇ ਪੂਰੀ ਆ।
ਇੱਕ ਸਾਈਕਲ ਦੇ ਦੀ। ਮੈਨੂੰ ਪਤਾ।
ਤੂੰ ਕਿੱਥੇ ਆ?
ਮੈਨੂੰ ਪਤਾ ਇਹ ਫਸਟ ਹੀ ਆਇਆ।
ਅਰਜਨ, ਸਕੂਲਾਂ ਦਾ ਵੀ ਕੰਮ ਬਹੁਤ ਹੈ ਜੇ ਕਰਨਾ ਹੋਵੇ ਤੇ ਫੋਟੋਗ੍ਰਾਫੀ 'ਚ। ਕਰਦੇ ਨਹੀਂ ਆਪਾਂ।
ਫੋਟੋਗ੍ਰਾਫਰ ਤੋਂ।